ਡਸਟਬਿਨ ਅਸੀਂ ਪ੍ਰੋਵਾਈਡ ਕਰਵਾਏ ਹੋਏ ਆ, ਤੁਸੀਂ ਕੂੜਾ ਉਹਨਾਂ ਦੇ ਵਿੱਚ ਗੇਰੋ। ਨਗਰ ਨਿਗਮ ਤੋਂ ਹੋਰ ਜਿੱਦਾਂ ਦਾ ਵੀ ਤੁਹਾਨੂੰ ਸਹਿਯੋਗ ਚਾਹੀਦਾ, ਉਹ ਸਾਡੀ WhatsApp number available ਹੈਗਾ, ਉਹਦੇ ਉੱਤੇ ਪਾ ਸਕਦੇ ਆ। ਸਾਡੇ ਸਾਰੇ ਅਧਿਕਾਰੀਆਂ ਦੀ ਟੀਮ ਹੋਊਗੀ, ਕਿਸੇ ਨੂੰ ਕੋਈ ਪਰੇਸ਼ਾਨੀ ਨਾ ਹੋਵੇ, ਉਹ ਉੱਥੇ ਉਹ ਸਾਨੂੰ ਦੱਸ ਸਕਦੇ ਤਾਂ ਕਿ ਅਸੀਂ ਹੋਰ ਬਿਹਤਰ ਸੇਵਾ ਦੇ ਸਕੀਏ।
ਬਹੁਤ ਬਹੁਤ ਧੰਨਵਾਦ ਸੰਦੀਪ ਤਿਵਾੜੀ ਜੀ। ਸੋ ਦੋਸਤੋ, ਇਹ ਸਨ ਨਗਰ ਨਿਗਮ ਦੇ ਅਧਿਕਾਰੀ ਜਿਹੜੇ ਸੰਦੀਪ ਤਿਵਾੜੀ ਜੀ, ਜਿਨ੍ਹਾਂ ਨੇ ਜਿਹੜਾ ਦੋਸਤੋ, ਅੱਜ ਮਹਾਮਾਈ ਦੇ ਮਾਂ ਛਿੰਨਮਸਤਕਾ ਦੇ ਜਿਹੜੇ ਨਵਰਾਤਰੇ ਸਾਵਣ ਦੇ ਸ਼ੁਰੂ ਹੋਏ ਆ, ਜਿਹਦੇ 'ਚ ਸੰਗਤਾਂ ਬਹੁਤ ਹੀ ਹਰਸ਼ੋਉੱਲਾਸ ਦੇ ਨਾਲ ਜਾਂਦੀਆਂ ਹੈ ਤੇ ਹੁਸ਼ਿਆਰਪੁਰ ਨੂੰ ਛੋਟੀ ਕਾਸ਼ੀ ਵੀ ਕਿਹਾ ਜਾਂਦਾ ਹੈ, ਜਿੱਥੇ ਪੂਰੇ ਭਾਰਤ ਹੀ ਨਹੀਂ ਹੈ, ਪੂਰੇ ਵਿਸ਼ਵ ਤੋਂ ਜਿਹੜੀਆਂ ਸੰਗਤਾਂ ਮਹਾਮਾਈ ਦੇ ਚਰਨਾਂ 'ਚ ਨਤਮਸਤਕ ਹੋਣ ਜਾਂਦੀਆਂ ਹੈ, ਉਹ ਇਸ ਰਸਤੇ ਤੇ ਜਾਂਦੀਆਂ। ਸੋ ਸਿਵਲ ਪ੍ਰਸ਼ਾਸਨ ਵੱਲੋਂ, ਪੁਲਿਸ ਪ੍ਰਸ਼ਾਸਨ ਵੱਲੋਂ, ਨਗਰ ਕੌਂਸਲ ਵੱਲੋਂ, ਹੈਲਥ ਡਿਪਾਰਟਮੈਂਟ ਵੱਲੋਂ ਕਿਹੜੇ ਕਿਹੜੇ ਪ੍ਰਬੰਧ ਕੀਤੇ, ਅਸੀਂ ਇਹਨਾਂ ਦੇ ਸੰਬੰਧ ਵਿੱਚ ਵੱਖ-ਵੱਖ ਪ੍ਰਤੀਨਿਧਾਂ ਦੇ ਨਾਲ ਗੱਲਬਾਤ ਕੀਤੀ ਹੈ। ਤੇ ਅੱਜ ਹੁਣ ਅਸੀਂ ਗੱਲ ਕਰਾਂਗੇ ਨਗਰ ਕੌਂਸਲ ਦੇ ਜਿਹੜੇ ਪ੍ਰਤੀਨਿਧ ਸੰਦੀਪ ਤਿਵਾੜੀ ਜੀ, ਵੀ ਇਹਨਾਂ ਨਗਰ ਕੌਂਸਲ ਵੱਲੋਂ ਜਿਹੜੀ ਸੰਗਤਾਂ ਦੇ ਜਾਣ ਦੀ ਵਿਵਸਥਾ ਜਾਂ ਆਉਣ ਦੀ ਜਾਂ ਕਿਸ ਤਰ੍ਹਾਂ ਆਉਣ ਦਾ ਲੰਗਰ ਜਾਂ ਨੋਇਸ ਪੋਲਿਊਸ਼ਨ ਜਾਂ ਕਿਸ ਤਰ੍ਹਾਂ ਦੀ ਜਿਹੜੀ ਇਹਨਾਂ ਦੀ ਵਿਵਸਥਾ ਕੀਤੀ ਗਈ ਹੈ ਤਾਂ ਕਿ ਜਿਹੜੇ ਯਾਤਰੂਆਂ ਦੀ ਜਿਹੜੀ ਯਾਤਰਾ ਹੈ ਸੁਖਮਈ ਤੇ ਆਸਾਨੀ ਨਾਲ ਹੋ ਸਕੇ। ਸੋ ਸੰਦੀਪ ਤਿਵਾੜੀ ਜੀ, ਤੁਹਾਡਾ ਸਵਾਗਤ ਹੈ ਜੀ ਦਾ ਭਾਰਤ ਤੇ ਜੀ।
ਬਹੁਤ ਬਹੁਤ ਸ਼ੁਕਰੀਆ ਜੀ।
ਤੇ ਸਰ, ਇਹ ਜਿਹੜਾ ਇਸ ਵੇਲੇ ਮਹਾਮਾਈ ਦੇ ਨਵਰਾਤਰੇ ਸ਼ੁਰੂ ਹੋਏ ਆ, ਅੱਜ ਪਹਿਲਾ ਨਵਰਾਤਰਾ ਹੈ ਤੇ 9 ਦਿਨ ਚੱਲਣੇ ਆ ਸਾਵਣ ਦੇ ਮਹੀਨੇ, ਕਿਹੜੇ ਕਿਹੜੇ ਪ੍ਰਬੰਧ ਕੀਤੇ ਗਏ ਨਗਰ ਕੌਂਸਲ ਵੱਲੋਂ ਬਣਦੀ ਜਿਹੜੀ ਤੁਹਾਡੀ?
ਦੇਖੋ ਜੀ, ਮੈਂ ਤੁਹਾਡੇ ਮਾਧਿਅਮ ਤੋਂ ਸਾਰੀ ਪਬਲਿਕ ਨੂੰ ਇਹ ਦੱਸਣਾ ਚਾਹੂੰਗਾ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਕਿ ਇਹ ਸ਼ੁਭ ਨਰਾਤੇ ਹੋਏ ਆ। ਨਗਰ ਨਿਗਮ ਦੇ ਕਮਿਸ਼ਨਰ ਮੈਡਮ ਵੱਲੋਂ ਸਾਰੇ ਜਿੰਨੇ ਲੰਗਰ ਕਮੇਟੀਆਂ, ਉਹਨਾਂ ਨਾਲ ਇੱਕ ਵੱਖਰੇ ਤੌਰ ਤੇ ਪਹਿਲਾਂ ਮੀਟਿੰਗ ਕੀਤੀ ਗਈ। ਫਿਰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਡੀਸੀ ਸਾਹਿਬ ਦੀ ਰਹਿਨੁਮਾਈ ਦੇ ਵਿੱਚ ਹਿਮਾਚਲ ਦੇ ਅਧਿਕਾਰੀਆਂ ਦੀ ਔਰ ਸਾਡੇ ਹੁਸ਼ਿਆਰਪੁਰ ਦੇ ਅਧਿਕਾਰੀਆਂ ਦੀ ਇੱਕ ਮੀਟਿੰਗ ਕੀਤੀ ਗਈ। ਹਰ ਸਾਲ ਦੀ ਤਰ੍ਹਾਂ ਅਸੀਂ ਨਿਗਮ ਵੱਲੋਂ ਸਾਰੀਆਂ ਲੰਗਰ ਕਮੇਟੀਆਂ ਨੂੰ ਇਹ ਹੱਥ ਜੋੜ ਕੇ ਬੇਨਤੀ ਕੀਤੀ ਕਿ ਇੱਕ ਤਾਂ ਤੁਸੀਂ ਪਲਾਸਟਿਕ ਦਾ ਉਪਯੋਗ ਨਹੀਂ ਕਰਨਾ, ਦੂਸਰਾ ਜਿਹੜਾ ਵੀ ਲੰਗਰ ਲਗਾਉਣਾ ਹੈ ਉਹ ਸੜਕ ਤੋਂ 10 ਫੁੱਟ ਹਟ ਕੇ ਪਿੱਛੇ ਲਗਾਉਣਾ ਹੈ, ਅੱਗ ਬੁਝਾਊ ਯੰਤਰਾਂ ਦਾ ਇੰਤਜ਼ਾਮ ਆਪਣੇ ਕੋਲ ਰੱਖਣਾ ਹੈ, ਕਿਸੇ ਕਿਸਮ ਦੇ ਉੱਚੀ ਲਾਊਡ ਸਪੀਕਰ ਲਗਾ ਕੇ ਭੱਦੇ ਗਾਣੇ ਨਹੀਂ ਚਲਾਣੇ, ਮਹਾਮਾਈ ਦਾ ਗੁਣਗਾਨ ਕਰਨ ਲਈ ਭੇਟਾਂ ਚਲਾਉਣੀਆਂ, ਉਹ ਵੀ ਇੱਕ ਨਾਰਮਲ ਆਵਾਜ਼ ਦੇ ਉੱਤੇ ਲਗਾਉਣੀਆਂ ਹੈਗੀਆਂ। ਉਸ ਤੋਂ ਇਲਾਵਾ ਪੁਲਿਸ ਪ੍ਰਸ਼ਾਸਨ ਵੱਲੋਂ ਸਾਰਿਆਂ ਨੂੰ ਬੇਨਤੀ ਕੀਤੀ ਗਈ ਕਿ ਕੋਈ ਵੀ ਟੈਂਪੂਆਂ, ਟਰਾਲੀਆਂ ਦੇ ਵਿੱਚ ਭਰ ਕੇ ਸੰਗਤ ਨੂੰ ਨਾ ਲਿਜਾਵੇ, ਕਿਉਂਕਿ ਭੀੜ ਦੇ ਵਿੱਚ ਕੋਈ ਵੀ ਹਾਦਸਾ ਹੋ ਸਕਦਾ ਹੈ, ਕਿਸੇ ਦੀ ਵਡਮੁੱਲੀ ਜਾਨ ਜਾ ਸਕਦੀ ਹੈ। ਜਿੱਥੋਂ ਤੱਕ ਨਗਰ ਨਿਗਮ ਦਾ ਲਿੰਕ ਹੈ, ਅਸੀਂ ਮੰਗੂਵਾਲ ਬੈਰੀਅਰ ਤੱਕ ਹਰ ਸਾਲ ਆਪਣੀ ਨਿਗਮ ਦੀ ਔਰ ਵੱਖ-ਵੱਖ ਜਿਹੜੀਆਂ ਸ਼ਹਿਰ ਦੀਆਂ ਜਥੇਬੰਦੀਆਂ ਹੈਗੀਆਂ, ਉਹਨਾਂ ਨੂੰ ਨਾਲ ਲੈ ਕੇ ਸਫਾਈ ਕਰਾਉਂਦੇ ਹਾਂ। ਪਹਾੜਾਂ ਦੇ ਵਿੱਚ ਲੋਕੀ ਕੂੜਾ ਗੇਰ ਜਾਂਦੇ, ਅਸੀਂ ਪਹਾੜਾਂ ਦੀਆਂ ਖੱਡਾਂ ਚੋਂ ਵਿੱਚੋਂ ਆਪ ਉੱਤਰ ਉੱਤਰ ਕੇ ਉਹਨਾਂ ਨੂੰ ਕਰਵਾਉਂਦੇ ਹਾਂ। ਹਰ ਲੰਗਰ ਕਮੇਟੀ ਨੂੰ ਅਸੀਂ ਦੋ ਦੋ ਡਸਟਬਿਨ ਦੇ ਰਹੇ ਹਾਂ ਨਗਰ ਨਿਗਮ ਵੱਲੋਂ।
ਹਰ ਲੰਗਰ ਕਮੇਟੀ ਨੂੰ ਵੱਡੇ ਜਿਹੜੇ ਬੀਨ ਬੈਗ ਹੁੰਦੇ ਆ, ਉਹ ਦੇ ਰਹੇ ਆ। ਥਰੂ ਆਊਟ ਸਾਡੀਆਂ ਜਿਹੜੀਆਂ ਟੀਮਾਂ ਹੈਗੀਆਂ, ਉਹ ਸਾਡੀ ਲਿਮਟ ਤਾਂ ਵੈਸੇ 1.5 ਕਿਲੋਮੀਟਰ ਤੇ ਜਾ ਕੇ ਖਤਮ ਹੋ ਜਾਂਦੀ ਆ, ਲੇਕਿਨ ਅਸੀਂ ਮੰਗੂਵਾਲ ਬੈਰੀਅਰ ਜਿਹੜਾ ਤਕਰੀਬਨ ਸਾਡੇ ਤੋਂ ਇੱਥੋਂ 20 ਕਿਲੋਮੀਟਰ ਹੈਗਾ, ਉਸ ਦੀ ਦੂਰੀ ਤੱਕ ਅਸੀਂ ਜਾ ਕੇ ਡੇਲੀ ਟੈਂਪੂ ਔਰ ਟਰਾਲੀਆਂ ਲਗਾ ਕੇ ਉਹ ਜਿਹੜੇ ਬੀਨ ਬੈਗ ਆ, ਜਿਹੜੇ ਡਸਟਬਿਨ ਆ ਭਰੇ ਹੋਏ ਆ, ਉਹ ਅਸੀਂ ਚੁਕਾ ਕੇ ਲਿਆਵਾਂਗੇ। ਇਸ ਤੋਂ ਇਲਾਵਾ ਅਸੀਂ ਵੱਖ-ਵੱਖ ਥਾਵਾਂ ਦੇ ਉੱਤੇ ਪਲਾਸਟਿਕ ਦੀ ਵਰਤੋਂ ਨਾ ਕਰਨ ਦੇ ਹੋਰਡਿੰਗ ਬੋਰਡ ਵੀ ਲਗਾਏ ਆ। ਸਾਡੀਆਂ ਹੈਲਥ ਟੀਮਾਂ ਦੇ ਨਾਲ ਵੀ ਟਾਈ ਅਪ ਰਹੇਗਾ, ਪੁਲਿਸ ਦਾ ਕੰਟਰੋਲ ਰੂਮ ਵੀ ਰਹੇਗਾ। ਇਸ ਤੋਂ ਇਲਾਵਾ ਪੂਰੇ ਮੇਲੇ ਦੌਰਾਨ ਦੋ ਮੋਬਾਈਲ ਟਾਇਲਟ ਵੈਨ, ਜਿਹਦੇ ਵਿੱਚ ਪੰਜ ਪੰਜ ਮੇਲ ਫੀਮੇਲ ਦੇ ਬਲਾਕ ਹੋਣਗੇ, ਉਹ ਅਸੀਂ ਉੱਥੇ ਪ੍ਰੋਵਾਈਡ ਕੀਤੇ ਆ। ਦੋ ਫਾਇਰ ਦੀਆਂ ਗੱਡੀਆਂ ਸਾਡੀਆਂ, ਇੱਕ ਚੌਹਾਲ ਬੇਸ ਸਟੇਸ਼ਨ ਦੇ ਉੱਤੇ ਔਰ ਇੱਕ ਮੰਗੂਵਾਲ ਬੈਰੀਅਰ ਦੇ ਉੱਤੇ, ਇੱਕ ਪਰਮਾਨੈਂਟਲੀ ਸਾਡੀਆਂ ਸਟੇਸ਼ਨ ਰਹਿਣਗੀਆਂ ਕਿ ਕਿਸੇ ਵੀ ਅਣਸੁਖਾਵੀਂ ਘਟਨਾ ਨੂੰ ਆਪਾਂ ਨਜਿੱਠ ਸਕੀਏ।
ਬਹੁਤ ਬਹੁਤ ਧੰਨਵਾਦ ਸੰਦੀਪ ਤਿਵਾੜੀ ਜੀ। ਸਰ, ਹੋਰ ਕੋਈ ਗੱਲ ਜਿਹੜੀ, ਵੈਸੇ ਤਾਂ ਤੁਸੀਂ ਸਟਾਰਟਿੰਗ ਤੋਂ ਲੈ ਕੇ ਟਿਲ ਟਾਈਮ ਤੱਕ ਦੀ ਦੱਸਤੀ ਹੈ ਵੀ ਯਾਤਰਾ ਦੇ ਦੌਰਾਨ ਕਿਸ ਤਰ੍ਹਾਂ ਦੀਆਂ, ਹੋਰ ਕੋਈ ਸ਼ਹਿਰ ਨਿਵਾਸੀਆਂ ਨੂੰ ਜਿਵੇਂ ਤੁਸੀਂ ਬਰਤਨ ਦਿੱਤੇ ਆ ਜਾਂ ਹੋਰ ਕਿਸੇ ਵੀ ਤਰ੍ਹਾਂ ਦੀ ਵਿਵਸਥਾ ਵਾਸਤੇ ਸਾਰੀ ਦੱਸੀਆਂ ਪੁਲਿਸ ਪ੍ਰਸ਼ਾਸਨ ਦੀ ਸਾਰੀ, ਤੇ ਹੋਰ ਕੋਈ ਗੱਲ ਜਿਹੜੀ ਤੁਸੀਂ ਸ਼ਹਿਰ ਵਾਸੀਆਂ ਨੂੰ ਕਹਿਣੀ ਚਾਹੁੰਦੇ ਹੋ? ਵੀ ਬੇਸ਼ੱਕ 1.5 ਕਿਲੋਮੀਟਰ ਦਾ ਰਨ ਹੈ ਆਪਣਾ, ਪਰ ਮੰਗੂਵਾਲ ਬਾਰਡਰ ਤੱਕ ਤੁਹਾਡੀ ਜਿਹੜੀ ਇਹ ਪਹੁੰਚ ਹੈਗੀ ਹੈ, ਜਿੱਥੇ ਤੱਕ ਤੁਸੀਂ ਸਾਫ਼ ਸਫਾਈ ਦਾ ਵੀ ਜਿਹੜਾ ਅਭਿਆਨ ਜਿਹੜਾ ਨਗਰ ਕੌਂਸਲ ਵੱਲੋਂ ਰੱਖਿਆ ਗਿਆ, ਹੋਰ ਜਿਵੇਂ ਯਾਤਰੀ ਕ੍ਰੋਸਿੰਗ ਕਰਦੇ ਆ ਜਾਂ ਹੋਰ ਰੂਟ ਵੇ ਜਿਹੜੇ ਇਹਨੇ ਬਦਲੇ ਆ, ਪਰ ਹੋਰ ਜਿਹੜੇ ਇਹਦੇ ਨਾਲ ਨਗਰ ਨਿਗਮ ਨਾਲ ਸੰਬੰਧਿਤ ਕੋਈ ਹੋਰ ਗੱਲ ਜਾਣਕਾਰੀ?
ਅਸੀਂ ਵੱਖ-ਵੱਖ ਥਾਵਾਂ ਦੇ ਉੱਤੇ ਸਾਈਨੇਜ ਬੋਰਡ ਵੀ ਲਗਾਏ ਆ ਤਾਂ ਕਿ ਦੂਰੋਂ ਆਉਣ ਵਾਲੇ ਯਾਤਰੂਆਂ ਨੂੰ ਚਿੰਤਪੁਰਨੀ ਰਸਤੇ ਦੇ ਬਾਰੇ ਕੋਈ ਕਨਫਿਊਜ਼ਨ ਨਾ ਹੋਵੇ। ਟ੍ਰੈਫਿਕ ਲਾਈਟਾਂ, ਸਟਰੀਟ ਲਾਈਟਾਂ ਅਸੀਂ ਸਾਰੀਆਂ ਦਰੁਸਤ ਕਰਵਾ ਰਹੇ ਹਾਂ। ਸਾਡੀਆਂ ਪੈਟਰੋਲਿੰਗ ਟੀਮਾਂ ਵੀ ਨਾਲ ਨਾਲ ਰਹਿਣਗੀਆਂ ਤਾਂ ਕਿ ਕਿਸੇ ਨੂੰ ਕਿਸੇ ਕਿਸਮ ਦੀ ਦਿੱਕਤ ਆਉਂਦੀ ਆ ਤੇ ਉਹ ਅਸੀਂ ਨਜਿੱਠ ਸਕੀਏ। ਇਸ ਤੋਂ ਇਲਾਵਾ ਜਿਹੜੇ ਬਾਹਰੋਂ ਸ਼ਰਧਾਲੂ ਆ ਕੇ ਟੈਂਪਰੇਰਲੀ ਉੱਥੇ ਲੰਗਰ ਲਗਾਉਂਦੇ ਆ, ਕੋਈ ਟਰੱਕ ਭਰ ਕੇ ਪਾਣੀ ਦੇ ਗਲਾਸਾਂ ਦਾ ਲੈ ਆਉਂਦਾ, ਕੋਈ ਟਰੱਕ ਭਰ ਕੇ ਆਈਸਕ੍ਰੀਮ ਲੈ ਆਉਂਦੇ ਆ, ਕਿਉਂਕਿ ਉਹ ਯਾਤਰੂ ਜਦੋਂ ਪੀਂਦੇ ਆ ਜਾਂ ਕੁਲਫੀ ਖਾਂਦੇ ਜਾਂਦੇ ਆ ਤੇ ਉਹ ਰਸਤੇ ਦੇ ਵਿੱਚ ਉਹਦੇ ਛਿਲਕੇ ਗਿਰਾਉਂਦੇ ਜਾਂਦੇ ਆ। ਤੇ ਤੁਹਾਡੇ ਬਹੁਤ ਹੀ ਇਸ ਸਸ਼ਕਤ ਮਾਧਿਅਮ ਰਾਹੀਂ ਮੈਂ ਸਾਰੀ ਪਬਲਿਕ ਨੂੰ, ਸਾਰੇ ਯਾਤਰੂਆਂ ਨੂੰ ਅਪੀਲ ਕਰਾਂਗਾ ਕਿ ਜਿੱਥੇ ਵੀ ਤੁਹਾਨੂੰ ਡਸਟਬਿਨ ਅਸੀਂ ਪ੍ਰੋਵਾਈਡ ਕਰਵਾਏ ਹੋਏ ਆ, ਤੁਸੀਂ ਕੂੜਾ ਉਹਨਾਂ ਦੇ ਵਿੱਚ ਗੇਰੋ। ਨਗਰ ਨਿਗਮ ਤੋਂ ਹੋਰ ਜਿੱਦਾਂ ਦਾ ਵੀ ਤੁਹਾਨੂੰ ਸਹਿਯੋਗ ਚਾਹੀਦਾ, ਉਹ ਸਾਡੀ WhatsApp number available ਹੈਗਾ, ਉਹਦੇ ਉੱਤੇ ਪਾ ਸਕਦੇ ਆ। ਸਾਡੇ ਸਾਰੇ ਅਧਿਕਾਰੀਆਂ ਦੀ ਟੀਮ ਹੋਊਗੀ, ਕਿਸੇ ਨੂੰ ਕੋਈ ਪਰੇਸ਼ਾਨੀ ਨਾ ਹੋਵੇ, ਉਹ ਉੱਥੇ ਉਹ ਸਾਨੂੰ ਦੱਸ ਸਕਦੇ ਤਾਂ ਕਿ ਅਸੀਂ ਹੋਰ ਬਿਹਤਰ ਸੇਵਾ ਦੇ ਸਕੀਏ।
ਬਹੁਤ ਬਹੁਤ ਧੰਨਵਾਦ ਸੰਦੀਪ ਤਿਵਾੜੀ ਜੀ। ਸੋ ਦੋਸਤੋ, ਇਹ ਸਨ ਨਗਰ ਨਿਗਮ ਦੇ ਅਧਿਕਾਰੀ ਜਿਹੜੇ ਸੰਦੀਪ ਤਿਵਾੜੀ ਜੀ, ਜਿਨ੍ਹਾਂ ਨੇ ਜਿਹੜਾ ਨਵਰਾਤਰਿਆਂ ਦਾ ਮੇਲਾ, ਉਹਦੇ ਵਿੱਚ ਨਗਰ ਨਿਗਮ ਵੱਲੋਂ ਕੀਤੇ ਜਾ ਰਹੇ ਪ੍ਰਬੰਧਾਂ ਦਾ, ਤਾਂ ਕਿ ਜਿਹੜੀ ਯਾਤਰੀਆਂ ਦੀ ਯਾਤਰਾ ਸੁਖਮਈ, ਸ਼ਾਂਤਮਈ ਤੇ ਵਧੀਆ ਤਰੀਕੇ ਨਾਲ ਹੋਵੇ, ਕਿਸੇ ਵੀ ਤਰ੍ਹਾਂ ਦੀ ਸਫਾਈ ਦੀ ਕੋਈ ਪ੍ਰੋਬਲਮ ਨਾ ਹੋਵੇ, ਕੋਈ ਗੰਦਗੀ ਨਾ ਪਵੇ ਔਰ ਕਿਸੇ ਨੂੰ ਕੋਈ ਦਿੱਕਤ ਨਾ ਹੋਵੇ, ਸਾਰੇ ਪ੍ਰਬੰਧਾਂ ਬਾਰੇ ਦੱਸਿਆ। ਸੋ ਅਸੀਂ ਕੋਸ਼ਿਸ਼ ਕਰਾਂਗੇ ਆਪਣੇ ਚੈਨਲ ਦੇ ਮਾਧਿਅਮ ਨਾਲ ਲੋਕਾਂ ਤੱਕ, ਆਵਾਮ ਤੱਕ ਇਹਨਾਂ ਨਾਲ ਕੀਤੀ ਗੱਲਬਾਤ ਪਹੁੰਚਾਈਏ, ਤਾਂ ਕਿ ਜਿਹੜੇ ਲੋਕ ਕਿਸੇ ਤਰ੍ਹਾਂ ਦੀ ਵੀ ਕੋਈ ਗਲਤ ਜਾਂ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ ਆ, ਉਹ ਇਹਨਾਂ ਨਾਲ ਸੰਪਰਕ ਕਰ ਸਕੇ। ਜਿਵੇਂ ਇਹਨਾਂ ਨੇ WhatsApp number ਦੱਸਿਆ, ਉਹਦੇ ਨਾਲ ਵੀ ਸੰਪਰਕ ਕਰ ਸਕਦੇ। ਤੇ ਹੋਰ ਵੀ ਕਿਸੇ ਤਰ੍ਹਾਂ ਦੀ ਜਿੱਥੇ ਪੁਲਿਸ ਦੇ ਜਿਹੜੀਆਂ ਟੀਮਸ ਹੈਗੀਆਂ, ਨਗਰ ਨਿਗਮ ਦੀਆਂ ਹੈਗੀਆਂ, ਹੈਲਥ ਦੀਆਂ ਟੀਮਸ ਹੈਗੀਆਂ, ਸਿਵਲ ਪ੍ਰਸ਼ਾਸਨ ਦੀਆਂ ਟੀਮਸ ਹੈਗੀਆਂ, ਸਾਰੀਆਂ ਟੀਮਾਂ ਨੂੰ ਵੱਖਰੇ ਵੱਖਰੇ ਜਿੱਦਾਂ ਦੇ ਵੀ ਕਿਸੇ ਨੂੰ ਜ਼ਰੂਰਤ ਪੈਂਦੀ, ਉਹਨਾਂ ਨਾਲ ਸੰਪਰਕ ਕਰ ਸਕੇ ਤਾਂ ਕਿ ਉਹਨਾਂ ਦੀ ਯਾਤਰਾ।